ਜੀ। ਹੁਣ ਤੁਹਾਨੂੰ ਅੱਜ ਇੱਕ ਵਿਸ਼ੇਸ਼ ਚੀਜ਼ ਦਿਖਾਉਣੀ ਆ ਬਾਈ, ਸੀਲ ਦਿਖਾ ਮਾੜਾ ਜਿਹਾ ਮੁੰਡਿਆ। ਤੁਹਾਨੂੰ ਅੱਗੇ ਵੀ ਬਾਈ ਪਿਛਲੀ ਵੀਡੀਓ 'ਚ ਦੱਸਿਆ ਸੀ ਵੀ ਇਹ ਜਿਹੜੀ ਅਸੀਂ ਸੀਲ ਲਾਉਂਦੇ ਆ, ਅਸੀਂ ਕੋਸ਼ਿਸ਼ ਕਰਦੇ ਵੀ ਸਾਡੇ ਮੁਕਾਬਲੇ 'ਚ ਕੋਈ ਸੀਲ ਲਾਵੇ ਨਾ, ਪਰ ਤੁਸੀਂ ਦੇਖੋ ਵੀ ਇਹ ਸੀਲ ਕਿਵੇਂ ਲੱਗੀ ਆ। ਜਮਾਂ ਜਿਵੇਂ ਓਰੀਜਨਲ ਹੁੰਦੀ ਆ, ਓਰੀਜਨਲ ਦਾ ਮੁਕਾਬਲਾ ਪੂਰਾ ਕਰਦੀ ਆ ਇਹ, ਠੀਕ ਹੈ। ਕੋਈ ਵੀ ਕਿਤੋਂ ਵੱਧ ਨਹੀਂ, ਕਿਤੋਂ ਘੱਟ ਨਹੀਂ। ਮੰਨ ਕੇ ਚੱਲੋ ਵੀ ਸਿਰਫ ਬੰਦੇ, ਕੁਛ ਕੁ ਬੰਦੇ ਇਹਨੂੰ ਦੱਸ ਸਕਦੇ ਆ, ਵੀ ਐਂ ਨੀਗਾ ਵੀ ਹਰੇਕ ਬੰਦਾ ਦੱਸ ਦੂਗਾ। ਪੂਰੀ ਸਫਾਈ ਦੇ ਵਿੱਚ ਇਹ ਅਸੀਂ ਮੰਨ ਕੇ ਚਲੋ ਆਹ ਦੋ ਬੋਲਟਾਂ ਸੀਲ ਲਾਈ ਆ, ਦੋਨੇ ਲੀਵਾ ਦੇ ਬੋਲਟ ਆ। ਸੀਲ ਪਹਿਲਾਂ ਤੁਸੀਂ ਚੈੱਕ ਕਰੋ ਵੀ ਤੁਹਾਨੂੰ ਕਿਵੇਂ ਲੱਗਦੀ ਹੈ ਜੀ। ਜਮਾ ਓਰੀਜਨਲ ਦਾ ਵੀਰੇ ਮੁਕਾਬਲਾ, ਜੇ ਓਰੀਜਨਲ 100 ਹੈ ਤਾਂ ਅਸੀਂ ਇਹਨੂੰ 80 ਕਰਿਆ ਵਾ। ਦੇਖ ਲਓ, ਜਮਾ ਪੂਰਾ ਪ੍ਰੋਪਰ ਤਰੀਕੇ ਦੇ ਨਾਲ ਵੀ ਲੱਗੀ ਵੀ ਹੈਗੀ, ਠੀਕ ਹੈ। ਤੇ ਜੇ ਕਿਸੇ ਮੇਰੇ ਭੈਣ ਭਰਾ ਨੇ ਸੀਲ ਲਵਾਉਣੀ ਹੋਵੇ ਤੇ ਸਾਡੇ ਨਾਲ ਸੰਪਰਕ ਜ਼ਰੂਰ ਕਰੇ। ਹੁਣ ਅਸੀਂ ਪੁਰਾਣੇ ਬੌਂਡਾਂ ਦੇ ਬਾਹਲੇ ਚੱਕਰ 'ਚ ਨਹੀਂ ਵੀਰੇ ਪੈਂਦੇ, ਠੀਕ ਹੈ, ਕਿਉਂਕਿ ਪੁਰਾਣੇ ਬੌਂਡ ਵੀ ਓਨੇ ਦੇ, ਨਵੇਂ ਵੀ ਓਨੇ ਦੇ ਆ। ਨਵੇਂ ਬੌਂਡ ਦੀ ਫਿਨਿਸ਼ਿੰਗ ਸਭ ਤੋਂ ਵੱਧ ਆਉਂਦੀ ਹੈ, ਲਾਈਫ ਵੱਧਦੀ ਹੈ। ਤੇ ਜਦੋਂ ਸੀਲ ਆਪਾਂ ਜਮਾਂ ਜ਼ੀਰੋ ਜੱਜਮੈਂਟ ਕਰ ਦਿੰਦੇ, ਫਿਰ ਪੁਰਾਣਾ ਪਾਉਣ ਦੀ ਲੋੜ ਹੀ ਨਹੀਂ ਗੀ। ਤੇ ਜੇ ਕੋਈ ਸਾਡੇ ਮੁਕਾਬਲੇ ਸੀਲ ਲਾਉਂਦਾ ਤੇ ਕਮੈਂਟਾਂ ਜ਼ਰੂਰ ਲਿਖਿਓ। ਬਹੁਤ ਤੁਹਾਡਾ ਧੰਨਵਾਦ।